ਛੋਟੇ ਬੱਚੇ ਤੋਂ ਲੈ ਕੇ ਸਾਰਿਆਂ ਨੂੰ ਇਹ ਗੱਲ ਦਾ ਬਖੂਬੀ ਪਤਾ ਵੀ ਪਾਣੀ ਦੀ ਕਿੱਲਤ ਆਉਣ ਵਾਲੀ ਹੈ, ਆ ਵੀ ਰਹੀ ਆ, ਬੋਰ ਡੂੰਘੇ ਹੋ ਰਹੇ ਆ, ਪਰੰਤੂ ਆਪਾਂ ਕੀ ਕਰ ਰਹੇ ਹਾਂ? ਮੈਂ ਵੀ ਕਿਸਾਨ ਜ਼ਿਮੀਂਦਾਰ ਦਾ ਪੁੱਤ ਹੋਣ ਦੇ ਨਾਤੇ ਇਹ ਨਹੀਂ ਕਹਿ ਸਕਦਾ ਵੀ ਆਪਾਂ ਝੋਨਾ ਬੰਦ ਕਰ ਦਈਏ, ਬਸਰੀ ਚੱਕਰ ਚੋਂ ਇੱਕੋ ਵਾਰੀ ਨਿਕਲ ਜਾਈਏ। ਕਿਵੇਂ ਨਿਕਲ ਸਕਦੇ ਹਾਂ, ਕੀ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਜਿਹੜੀਆਂ ਸਰਕਾਰ ਤੁਹਾਨੂੰ ਫਾਇਦੇ ਦੇ ਰਹੀ ਆ, ਨਵੀਆਂ ਸਕੀਮਾਂ ਦੇ ਰਹੀ ਆ, ਉਹਦੇ ਬਾਰੇ ਥੋੜ੍ਹਾ ਜਿਹਾ ਜਾਗਰੂਕ ਹੋਵੋ। ਉਹਦੇ ਵਿੱਚ ਮੁੱਖ scheme ਜੋ ਸਾਡੇ ਮਹਿਕਮੇ ਵੱਲੋਂ ਚਲਾਈ ਜਾ ਰਹੀ ਹੈ, ਜਿਸ ਨਾਲ ਪਾਣੀ ਦੀ ਅੱਸੀ ਤੋਂ ਨੱਬੇ ਪਰਸੈਂਟ ਬਚਤ ਹੋ ਰਹੀ ਆ, ਉਹ ਹੈਗੀ ਆ ਜੀ ਮਾਈਕਰੋ irrigation, ਜਿਹਨੂੰ ਆਪਾਂ ਤੁਪਕਾ ਸਿੰਚਾਈ, ਫੁਹਾਰਾ scheme ਵੱਖਰੇ ਵੱਖਰੇ ਨਾਵਾਂ ਤੋਂ ਜਾਣਦੇ ਹਾਂ। ਹੁਣ ਸਾਡੇ ਨਾਲ ਬਾਗਬਾਨੀ ਵਿਭਾਗ ਨੇ ਮਿਲ ਕੇ ਕਈ ਸਕੀਮਾਂ ਸ਼ੁਰੂ ਕੀਤੀਆਂ ਵੀ ਕਿਸਾਨ ਵੀਰਾਂ ਨੂੰ ਦਸ ਹਜ਼ਾਰ ਪ੍ਰਤੀ ਏਕੜ ਬਾਗ ਲਾਉਣ 'ਤੇ ਉਹਨਾਂ ਵੱਲੋਂ ਸਬਸਿਡੀ ਦਿੱਤੀ ਜਾਂਦੀ ਆ ਅਤੇ ਨਾਲ ਹੀ ਅੱਸੀ ਪਰਸੈਂਟ ਸਬਸਿਡੀ ਸਾਡੇ ਮਹਿਕਮੇ ਵੱਲੋਂ ਜਿਹੜਾ ਡਰਿਪ ਸਿਸਟਮ ਤੁਸੀਂ ਲਵਾਉਂਦੇ ਹੋ ਉਹਦੇ 'ਤੇ ਦਿੱਤੀ ਜਾਂਦੀ ਹੈ। ਆਲਮੋਸਟ ਤੁਹਾਡਾ ਫ੍ਰੀ 'ਚ ਹੀ ਕੰਮ ਹੋ ਜਾਂਦਾ।